ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਅੱਜ ਫੇਰ ਆਏ ਆ ਦੀਪ ਕੋਲੇ। ਹੋਰ ਵੀ ਕਿਵੇਂ ਆ? ਠੀਕ ਆ। ਤੇ ਬਾਈ ਦੀਪ ਕਹਿੰਦਾ ਨਾ ਆਪਣੀ ਨਾ ਇੱਥੇ ਗਊਸ਼ਾਲਾ 'ਚ ਕੀ ਰੱਖਿਆ ਮੋਟੇ?
ਇਹ ਹਰਨ।
ਹੋਰ ਕੀ ਆ?
ਰੋਜ਼।
ਹੋਰ
ਹੋਰ ਕੋਈ ਕਬੂਤਰ।
ਹਾਂ ਬਾਈ, ਦੇਖ ਕੇ ਆਉਨੇ ਬੱਤਕਾਂ ਵੀ ਇਸ ਛੱਪੜ ਦੇ ਵਿੱਚ ਹਨਾ, ਸਾਰੇ ਜਾਨਵਰ ਦੇਖ ਕੇ ਆਉਨੇ।
ਹਾਂ,
ਚਲੋ ਚੱਲ ਗਏ ਫਿਰ ਉੱਡੀ ਤੇ। ਤੂੰ ਚੱਲੇਗਾ? ਮੈਂ ਚਲਾਉਣਾ, ਤੂੰ ਬਹਿ ਜਾ।
ਚੱਲ ਚੱਲ ਆ ਪਤਾ ਕੱਲੇ ਤੋਂ ਅੱਗੇ ਤੇਰਾ ਕੰਮ।
ਓਏ ਬਾਈ ਤੁਰੇ ਜਾਂਦੇ ਆਪਾਂ, ਪਹੁੰਚਣ ਵਾਲੇ ਹੀ ਆ ਬਸ, ਇੱਥੇ ਨੇੜੇ ਹੀ ਆ। ਉਹ ਮੋੜ ਮੋੜ ਕੇ ਨਾਲ ਹੀ ਬੱਤਕਾਂ ਛੱਪੜ ਦੇ ਵਿੱਚ ਪਹਿਲਾਂ ਦਰਸ਼ਨ ਕਰਾਂਗੇ ਆਪਾਂ ਬੱਤਕਾਂ ਦੇ, ਠੀਕ ਆ? ਉਦੋਂ ਬਾਅਦ ਫਿਰ ਦੇਖਦੇ ਆ। ਬਸ ਜਾਈ ਜਾਂਦੇ ਜਾਈ ਜਾਂਦੇ, ਪਹੁੰਚਣ ਵਾਲੇ ਹੀ ਆ ਬਸ। ਦੇਖੋ ਬਾਈ ਉਹ ਰਹੀਆਂ ਤੇ ਨੇੜੇ ਚੱਲ ਕੇ ਦਿਖਾਉਨੇ। ਦੇਖੋ ਬਾਈ, ਇਹ ਹੈਗੀਆਂ ਮਸਕੂਬੀ, ਇਹ ਨਹੀਂ ਪਤਾ ਇਹ ਕਿਹੜੀ ਨਸਲ ਆ। ਦੇਖੋ ਇਧਰ, ਕਿਆ ਸੀ ਨਾ ਤੁਹਾਨੂੰ ਸ਼ੌਂਕ ਕਰਾਵਾਂਗੇ ਬੱਤਕਾਂ ਦਾ, ਮੰਨਦੇ ਆ। ਚਲੋ ਜੀ ਚੱਲ ਗਏ ਅੱਗੇ। ਅੰਦਰ ਨੇੜੇ ਆ ਗਿਆ, ਜਾਲੀ ਦੇ ਨਾਲ ਲਾ ਦੇ ਕੈਮਰਾ। ਤੇ ਬਾਈ ਦੇਖੋ ਇਧਰ ਜਾਨਵਰ, ਛੱਡ ਛੱਡ ਦੀ ਬੂਠਾ ਛੱਡ ਬੂਠਾ ਛੱਡ। ਹਾਲੋ ਦੇਖੋ ਕਬੂਤਰ, ਇਹ ਗਊਸ਼ਾਲਾ ਚ ਆ ਗਏ ਆਪਾਂ, ਤਾਂ ਵੀ ਬਿਠਾਏ ਆ। ਸਕਰੀਨ ਤੇ ਟੱਚ ਨਾ ਕਰੀ ਚੰਗਾ, ਨਹੀਂ ਬਲਰ ਹੋ ਜਾਣੀ। ਇੱਧਰ ਵੀ ਬੈਠੇ ਤਾਂ ਆਹ ਆਹ ਦੇ ਬੈਠੇ ਤਾਂ ਇੱਧਰ, ਉਹ ਥੱਲੇ ਬੱਚੇ ਕੱਢੇ ਆ ਬਈ, ਹਜੇ ਖੁੱਲੇ ਨਹੀਂ ਛੱਡੇ ਬਾਹਰ ਹਜੇ। ਥੱਲੇ ਵੀ ਦਿਖਾ ਦੇ, ਆ ਵੀ ਬੱਚਾ ਪਿਆ ਬੈਠਾ, ਇੱਕ ਆਹ ਵੀ ਬੈਠਾ, ਇੱਕ ਹੋਰ ਆ ਕਾਲਾ ਨੀਲਾ ਜਿਹਾ, ਉੱਧਰ ਵੀ ਆ ਪਰੇ ਨੂੰ। ਹੁਣ ਨਾ ਖਣੀ ਇੱਥੇ ਰੋਜ਼ ਆ ਖਣੀ ਹੈਰਨਾ, ਉਹ ਵੀ ਦੇਖਣ ਚੱਲਦੇ ਆ ਆਪਾਂ, ਦਿਖਾਉਨੇ ਆ ਤੁਹਾਨੂੰ, ਕਰ ਲਵਾਂਗੇ। ਲਓ ਵੇ ਬਾਈ, ਆਪਣਾ ਉਹ ਗਊਸ਼ਾਲਾ ਚ ਆ ਗਏ, ਗਊਸ਼ਾਲਾ ਉਹ ਪਿੱਛੇ ਰਹਿ ਗਈ, ਉਹ ਰਿਹਾ ਗੇਟ, ਠੀਕ ਹੈ। ਤੇ ਹੁਣ ਇੱਧਰ ਚੱਲਦੇ ਆ ਜਗ੍ਹਾ ਦੇ ਵਿੱਚ, ਦੀਪ ਕਹਿੰਦਾ ਕਬੂਤਰ ਵੀ ਆ, ਮੋਰ ਵੀ ਆ, ਤੇ ਪਹਿਲਾਂ ਗਾਈਆਂ ਦੇਖ ਕੇ ਆਉਂਦੇ ਉੱਧਰ ਚੱਲ ਕੇ। ਲਓ ਵੀ ਬਾਈ ਦੇਖੋ ਗਾਈਆਂ ਆ ਬੈਠੀਆਂ ਸਾਰੀਆਂ।
ਉਹ ਵੇਖੋ, ਉਹ ਵੇਖੋ ਭੱਜ।
ਆ ਆ ਆ ਓਏ ਬਾਹਰ ਤਾਂ ਨਹੀਂ ਖੁੱਲਾ?
ਨਹੀਂ ਨਹੀਂ ਨਹੀਂ, ਦੇਖੀ ਬੇਟੇ,
ਵੇਖੀ ਭਰਾਵਾ। ਨਹੀਂ ਨਹੀਂ, ਇੰਨੇ ਕਦੇ ਤਾਂ ਕੋਈ ਨਹੀਂ। ਬਈ ਆਹ ਦੇਖੋ ਇੱਧਰ ਕਿਵੇਂ ਕਰਦੇ ਨੇ ਗਾਂ ਗਾਈਆਂ। ਇਹਨਾਂ ਨੂੰ ਮੇਰੇ ਹਿਸਾਬ ਨਾਲ ਐਂ ਲੱਗਿਆ ਵੀ ਕੁਛ ਪਾਵਾਂਗੇ ਆਪਾਂ। ਆਹ ਦੇ ਆ ਗਈਆਂ, ਕਿਉਂ?
ਇਹ ਪਤਾ ਨਹੀਂ ਆਇਆ।
ਲੈ ਲੈ ਬਈ ਆਹ ਦੇਖੋ ਇੱਧਰ ਗਾਈਆਂ ਕਿੰਨੀਆਂ ਸਿਆਣੀਆਂ ਯਾਰ। ਲੈ
ਆ ਕੱਢ।
ਨਹੀਂ, ਅਸੀਂ ਕੁਛ ਨਹੀਂ ਲੈ ਕੇ ਆਏ, ਸੌਰੀ ਸੌਰੀ।
ਬਾਈ ਜੀ,
ਹਾਂਜੀ
ਪੱਤਾ ਸਾਡੇ ਕੋਲ ਤਾਂ
ਸਰ ਜੀ, ਤੁਹਾਨੂੰ ਤਾਂ ਚੜਾਈਏ।
ਓਏ ਫੋਨ ਨਾ ਖਾ ਲਈ
ਸਰ ਜੀ, ਤਾਂ ਚੜਾਇਓ।
ਇੱਕ ਮਿੰਟ।
ਜੀ ਚੜਾਈ ਤਾਂ।
ਬਈ ਦੇਖੋ ਇੱਧਰ ਗਾਈਆਂ ਸਾਰੀਆਂ ਬੈਠੀਆਂ ਨਾ, ਰੈਸਟ ਕਰਦੇ।
ਹੈ।
ਉਸੇ ਗਊਸ਼ਾਲਾ ਦੀਆਂ ਹੀ ਬਈ ਜਿੱਥੇ ਆਪਾਂ ਜਾ ਕੇ ਕਬੂਤਰ ਦੇਖੇ ਆ, ਉੱਥੇ ਤਾਂ ਇੰਨੀਆਂ ਹੈ ਨਹੀਂ, ਸਾਰੀਆਂ ਇੱਧਰ ਬੈਠੀਆਂ ਧੁੱਪੇ। ਇਹ ਜਗ੍ਹਾ ਗਊਸ਼ਾਲਾ ਤੋਂ ਹੋਈ ਆ, ਧੁੱਪ ਸੇਕਦੀਆਂ। ਤੇ ਦੋ ਉਹ ਆਪਣੇ ਕੋਲੇ ਆ ਗਈਆਂ, ਇਹਨਾਂ ਨੂੰ ਲੱਗਿਆ ਕਦੇ ਕੁਛ ਖਾਣ ਲਈ। ਨਹੀਂ ਹੈ ਨਹੀਂ, ਸੌਰੀ।
ਹਾਂ, ਕੁੱਤਾ ਵੀ ਆਏ।
ਕਿੱਥੇ ਆ?
ਉਹ ਸਰ ਜੀ।
ਅੱਛਾ ਉਹ ਪਿਆ ਲੰਮਾ, ਦੋ ਹੋਵੇ ਬਈ ਵਾਕਈ ਆਦੇ ਕੁੱਤੇ ਵੀ ਵਿੱਚ, ਇੱਕ ਆ ਪਿਆ ਲੰਮਾ ਜਿਹਾ, ਇੱਕ ਦੇ ਪਿੱਛੇ ਬੈਠਾ ਦੇ।
ਕੁੱਤਾ ਕਿੱਥੇ ਆ? ਹਾਂ,
ਠੀਕ ਆ ਜੀ, ਕੁਛ ਇੱਧਰ ਗਾਈਆਂ ਦੇ।
ਖਾਣਾ ਲਿਆ, ਖਾਣਾ ਲਿਆ, ਆਪਣੀ ਆਓ।
ਪਤਾ ਪਤਾ ਪੈਂਦੇ।
ਹੈਂ, ਪੱਤੇ ਖਾ ਕੇ ਚੱਲ ਕੋਈ ਨੀ, ਭੁੱਖਾਂ। ਚਲੋ ਬਈ ਹੁਣ ਜਗ੍ਹਾ ਦੇ ਅੰਦਰ ਚੱਲਦੇ, ਉਹ ਵੀ ਤੁਹਾਨੂੰ ਦਿਖਾਉਣੇ ਚੱਲ ਕੇ।
ਆਓ ਯਾਰ।
ਦੇਖੋ ਬਈ ਸੂਆ ਵਗਦਾ ਲੈ, ਇੱਧਰੋਂ ਆਉਂਦਾ ਪਾਣੀ ਤੇ ਇੱਧਰ ਨੂੰ ਜਾਂਦਾ। ਆ ਬੈਠੀਆਂ ਗਾਈਆਂ।
ਆਓ ਦੇਖੋ।
ਠੀਕ ਹੈ ਬਈ।
ਉਹ ਕੀ ਆਏ?
ਤਾਂ ਮੈਂ
ਹੂੰ ਬਈ ਅਸੀਂ ਨਾ ਵਾਪਸ ਮੁੜਿਆ ਇਹ ਜਗ੍ਹਾ ਦਾ ਗੇਟ ਬੰਦ ਸੀਗਾ ਤਾਂ ਕਰਕੇ।
ਪੂਰਾ।
ਤੇ ਇੱਧਰ ਨਾ ਮੱਝਾਂ ਦੇਖੋ ਇੱਧਰ, ਇਹ ਉਹ ਬਿਰੀਆਂ। ਠੀਕ ਹੈ ਬਈ, ਤੇ ਹੁਣ ਚੱਲਦੇ ਉੱਥੇ ਫੇਰ ਗਾਈਆਂ ਕੋਲੇ, ਨਾਲੇ ਗਊਸ਼ਾਲਾ।
ਹਾਂਜੀ
ਲਓ ਬਈ ਬਾਈ ਘਰੇ ਆ ਗਏ ਸੀ। ਹੋਰ ਕਿਵੇਂ? ਇਹ ਬਾਈ ਗੁਰਦਿੱਤਾ ਵਾ, ਇੱਧਰ ਦੀਪ ਆ, ਇੱਧਰ ਮੋਟਾ। ਤੇ ਬਾਈ ਗੁਰਦਿੱਤਾ ਨਾ ਫੋਨ ਲੈ ਕੇ ਆਇਆ। ਇੱਧਰ ਦੇਖੋ, ਇੱਧਰ ਮੰਨਦੇ ਆ ਪੁਰਾਣਾ ਮਾਡਲ, ਮਾਡਲ ਤਾਂ ਨਹੀਂ ਆਪਾਂ ਨੂੰ ਪਤਾ ਹੈ ਸੈਮਸੰਗ ਦਾ ਬਾਈ, ਇਹ ਟੱਚ ਸੀਗਾ। ਇੱਥੋਂ ਦੇਖੋ ਲਾਲ ਬਟਨ ਆ, ਹਰਾ ਬਟਨ, ਤੇ ਇੱਥੋਂ ਜਿਹੜੇ ਫੰਕਸ਼ਨ ਖੁੱਲਦੇ ਉਹ ਵਾਲੇ। ਠੀਕ ਆ, ਤੇ ਇਹ ਕੰਮ ਚੱਲਦਾ ਤਾਂ ਨਹੀਂ ਕੋਈ ਵੀ?
ਜੀ ਹਾਂਜੀ ਜੀ ਹਾਂਜੀ, ਸਾਰੇ ਚੱਲਦੇ ਆ।
ਚੱਲਦਾ, ਸਾਰੇ ਚੱਲਦੇ ਆ, ਚਲਾਉਂਦੇ ਨਹੀਂ ਪਰ ਹਨਾ, ਬੈਟਰੀ ਬੂਟਰੀ ਡਾਊਨ ਹੈ ਇਹਨਾਂ ਦੀ। ਆਹ ਦੇਖ ਲਓ ਬਾਈ ਇੱਕ ਸੈਮਸੰਗ ਦਾ ਲੈ, ਯਾਦਾਂ ਹੀ ਰਹਿ ਗਈਆਂ ਯਾਰ। ਹੁਣ ਤਾਂ ਤੁਹਾਨੂੰ ਪਤਾ ਆਈਫੋਨ ਦਾ ਦੌਰ ਆ ਤੇ ਆਪਣੇ ਐਂਡਰਾਇਡ ਆ। ਦੀਪ ਚੱਕੀ ਫਿਰਦਾ ਇੱਕ, ਤੇ ਇੱਕ ਆਹ ਲਾਵਾ ਦਾ ਲੈ ਦੇਖੋ ਬਈ, ਕਿੱਥੋਂ ਭਾਲ ਕੇ ਲਿਆਏ ਸਾਰੇ?
ਇਹ ਜੀ ਸਾਡੇ ਭਰਾ ਕੇ ਘਰੇ ਸੀ।
ਭਰਾ ਕੇ ਕਰੀ ਅੱਛਾ। ਤੇ ਇੱਕ ਆ ਬਈ ਇਹ ਸਪਾਈਸ ਦਾ ਲੈ, ਮੰਨਦੇ ਬਈ ਟੋਕਨ ਆਉਂਦੇ ਹੁੰਦੇ ਸਪਾਈਸ ਦੇ ਪਹਿਲਾਂ, ਜਿਹਦਾ ਆਪਾਂ ਪੈਸੇ ਪਾਉਂਦੇ ਹੁੰਦੇ ਸੀਗੇ ਵਿੱਚ। ਤੇ ਦੀਪ ਟਾਈਮ ਦਿਖਾ ਦਈਏ, ਆਪਾਂ ਚੱਲਦੇ ਆਂ ਬਾਈ ਫਿਰ ਗਊਸ਼ਾਲਾ ਦੁਬਾਰਾ, ਜਦੋਂ ਗਾਈਆਂ ਉਹ ਕਰਨਗੇ ਇੱਧਰ ਉੱਧਰ।
ਇਹ ਤਾਂ ਗੇਮ ਵੀ ਬਹੁਤ।
ਇਹ ਬਈ ਬਾਰਾਂ ਚੌਵੀ, ਸਾਢੇ ਬਾਰਾਂ ਹੋ ਗਏ ਆ, ਤੇ ਆਪਾਂ ਚੱਲਾਂਗੇ ਇੱਕ ਵਜੇ।
ਬਾਰਾਂ ਚੋਂ
ਇਹਨੂੰ ਵੀ ਗੁਰਦਿੱਤੇ ਨੂੰ ਵੀ ਹੁਣ ਨਾਲ ਲੈ ਕੇ ਚੱਲਾਂਗੇ, ਠੀਕ ਆ?
ਬੈਠ ਗਿਆ ਆਪਾਂ। ਮੈਂ ਬਾਹਾਂ
ਬਹਿ ਜਾਂਗੇ, ਬਹਿਣ ਨੂੰ ਕੀ ਆ।
ਗਲੀ ਤੇ ਆਪਾਂ ਦੋਨੇ ਸਾਈਕਲ ਤੇ ਆ ਜਾਂਗੇ।
ਠੀਕ ਆ ਬਾਈ, ਉੱਥੇ ਮਿਲਦੇ ਗਊਸ਼ਾਲਾ ਤੇ।
ਚੱਲ ਸਾਈਕਲ ਨਹੀਂ ਮੈਂ।
ਅੱਗੇ ਤਾਂ ਰੋਜ਼ ਨਹੀਂ ਲੱਭਿਆ, ਗੁਰਦਿੱਤਾ ਕਹਿੰਦਾ ਮੈਨੂੰ ਪਤਾ ਕਿੱਥੇ ਬਹਿੰਦਾ, ਉਦੋਂ ਦੇਖਾਂਗੇ ਫਿਰ, ਗੁਰਦਿੱਤਾ ਦੱਸੂਗਾ ਠੀਕ ਆ ਕਿੱਥੇ ਆ, ਤੇ ਫਿਰ ਦੁਬਾਰਾ ਚੱਲਾਂਗੇ। ਲਓ ਬਈ ਮਿੱਤਰੋ, ਇਹ ਆਪਣੇ ਘਰ ਵਾਲੇ ਜਾਨਵਰ ਆ, ਤੇ ਬਾਈ ਗੁਰਦਿੱਤਾ ਤੁਹਾਨੂੰ ਦਊਗਾ ਜਾਣਕਾਰੀ। ਗੁਰਦਿੱਤੇ ਗਾਂ ਕਿੰਨੇ ਟਾਈਮ ਦੀ ਬਾਈ?
ਇਹ ਗਾਂ ਬਾਈ ਦਸ ਮਹੀਨੇ।
ਦਸ ਮਹੀਨਿਆਂ ਦੀ? ਨਹੀਂ ਬਾਈ ਜ਼ਿਆਦੇ ਆ।
ਆਦੇ ਵੇਖ ਲਓ।
ਦੁੱਧ ਦਿੰਦੀ ਆ?
ਹਾਂਜੀ।
ਹਾਂਜੀ, ਦੇਖ ਲਓ।
ਆ ਬਾਈ ਗੁਰਦਿੱਤਾ ਤੁਹਾਨੂੰ ਹੁਣ ਚੋ ਕੇ ਦਿਖਾਊਗਾ। ਇੱਧਰ ਹੋ ਜਾ ਮਾੜਾ ਸਾਈਡ ਤੇ। ਆਹ ਦੇਖੋ ਇੱਧਰ, ਬਸ ਬਸ ਠੀਕ ਆ ਬਾਈ। ਤੇ ਮੱਝ
ਮੱਝ ਵੇਖ ਲਓ ਜੀ। ਇਹ ਦੋ ਢਾਈਆਂ ਸਾਲਾਂ ਦੀ ਹੈ।
ਆ ਬੱਚੀ ਜੀ ਇਹਦੀ।
ਆਹ ਵੱਛੀ ਆ, ਇਸੇ ਗਾਂ ਦੀ ਆ?
ਹਾਂਜੀ ਜੀ, ਇੱਕ ਉਹ
ਉਹ ਵੀ
ਆਹ ਗਾਂ ਦੀ ਆ, ਆਹ ਗਾਂ ਦੀ ਇਹ
ਪਰਲੇ ਪਾਸੇ।
ਆ ਢਾਈਆਂ ਸਾਲਾਂ ਦੀ ਆ।
ਵੱਛੀ ਆ। ਠੀਕ ਆ, ਤੇ ਮੱਝ ਵੀ ਕਾਫੀ ਵੱਡੀ ਆ।
ਢਾਈਆਂ ਦੀ ਆ।
ਇਹ ਸੂਣ ਵਾਲੀ ਹੈ ਹਨਾ, ਗੱਭਣ ਆ ਇਹ।
ਹਾਂ ਹਾਂਜੀ। ਇਹ ਢਾਈਆਂ ਸਾਲਾਂ ਦੀ ਹੈ।
ਕਦੋਂ ਸੂਗੀ ਇਹ?
ਇਹ ਹਾਂਜੀ, ਦੋ
ਦੋ ਕੁ ਮਹੀਨਿਆਂ ਨੂੰ?
ਨੌਵੇਂ ਇਹਨੂੰ ਇਹ ਗਿ- ਬਾਰਾਂ ਬਾਰਾਂ ਦਸ ਬਾਰਾਂ ਮਹੀਨੇ
ਮਹੀਨਿਆਂ ਨੂੰ। ਐ ਮਾਰਦੀ।
ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਸੂਪੂ ਕਿ ਨਵੇਂ ਸਾਲ ਤੇ?
ਸੀ।
ਨਵੇਂ ਸਾਲ ਦੀ।
ਨੌ ਸਾਲ ਦੀ ਸੀ।
ਠੀਕ ਆ, ਇਹ ਤਾਂ ਨਹੀਂ ਦੁੱਧ ਦਿੰਦੀ ਹਨਾ?
ਸ਼ਾਇਦ ਪਹਿਲਾਂ ਦੇ ਦੂਗੀ।
ਜੀ ਹਾਂਜੀ, ਛੱਡ ਤਾ।
ਦੇਖ
ਨਾ ਛੱਡਿਆ ਵਾ ਤਾਂ ਨਹੀਂ ਕੀ ਪਰ ਕੋਈ।
ਨਹੀਂ ਬਈ ਬਈ ਮੱਝ ਨਹੀਂ, ਗਾਵਾਂ ਦਿੰਦੀਆਂ ਰਹਿੰਦੀਆਂ ਗਾਵਾਂ ਯਾਰ ਬਾਈ, ਜਬ ਮਤਲਬ ਕਿ ਜਦੋਂ ਸੂੰਦੀਆਂ।
ਹਾਂ, ਆਹ ਦੇਖੋ ਇਹ ਮਾਰਦੀ ਆ ਸਰ।
ਆਹ ਵੱਛੀ ਇਹਦੀ ਨਵੀਂ ਦਿੱਤੀ ਆ, ਆਹ ਦੇਖੋ ਇੱਧਰ ਨਿੱਕੀ ਜੀ ਇਹਦੀ ਇਹ ਇਹ ਦੁਬਾਰਾ ਸੂਈ।
ਜਿਹੜੇ ਆ ਬੱਚੀ ਜੀ। ਹਾਂਜੀ।
ਇਹ ਕਿੰਨੇ ਟਾਈਮ ਦੀ ਆ?
ਇਹ ਦਸ ਸਾਲ ਦੋ ਮਹੀਨਿਆਂ ਦੀ।
ਦੋ ਮਹੀਨਿਆਂ ਦੀ ਹੈ, ਠੀਕ ਆ।
ਹਾਂਜੀ
ਦੁੱਧ ਆਪ ਪੀਂਦੀ ਹੈ ਕਿ ਨਹੀਂ?
ਹਾਂਜੀ, ਆਪ ਹੀ ਪੀ ਲੈਂਦੀ ਆ।
ਪੀ ਲੈਂਦੀ ਹੈ, ਠੀਕ ਆ।
ਹਾਂਜੀ। ਲੈਂਦੀ ਆ।
ਕਾਹਦੇ ਲਈ?
ਇੱਥੇ ਚੜਦੀ ਰਹਿੰਦੀ ਆ।
ਇਹ ਚੱਲ ਜੇ ਫੇਰ ਦੁੱਧ ਫੇਰ ਜੇ ਇੱਥੇ ਖੜੀ ਰਵੇ ਤੂੰ ਲੱਗ ਜੇ ਬੰਦਾ ਫੇਰ ਨੀ ਦੁੱਧ ਦਿੰਦੀ।
ਅੱਛਾ, ਇਹ ਬੱਚੀ ਨੂੰ ਇਹਦੇ ਨਾਲ ਉੱਥੇ ਮੂਹਰੇ ਬੰਨਣਾ ਪੈਂਦਾ ਤੇ।
ਦਿੰਦੀ ਆ। ਹਾਂਜੀ, ਇਹ ਚੱਟਣ ਲੱਗ ਗਈ ਸਾਰਾ ਸਰੀਰ, ਇਹਨੂੰ ਪਤਾ ਲੱਗਦਾ ਫਿਰ ਸਾਡੀ ਬੱਚੀ ਆ ਕਿ ਹੋਰ ਕਿਸੇ ਦੀ। ਇਹ ਤਾਂ ਚੋਣ ਲੱਗ ਜਾਂਦੀ ਫਿਰ।
ਅੱਛਾ, ਇਹ ਜਦੋਂ ਚੱਟਣ ਲੱਗ ਗਈ ਉਹਨੂੰ ਤੇ ਫਿਰ ਦੁੱਧ ਲਾਹ ਲੈਂਦੀ ਆ ਤੇ ਬੰਦਾ ਚੋਈ ਜਾਂਦਾ।
ਆਪ ਹੀ ਲਾ ਲੈਂਦੀ ਆ, ਆਪਾਂ ਬੰਦਾ ਚੋਈ ਜਾਂਦਾ।
ਠੀਕ ਆ। ਅੱਛਾ, ਉਹ ਨਹੀਂ ਦੁੱਧ ਦੇਣਾ, ਜਿਵੇਂ ਹੁਣ ਬੱਚੀ ਇੱਧਰ ਖੜੀ ਆ।
ਹਾਂ, ਵੇਖ ਲੈ ਲੈ, ਛਾੜ ਮਾਰਦੀ ਐ ਨਹੀਂ ਦਿੰਦੀ ਇਹ।
ਅੱਛਾ, ਫੇਰ ਨਹੀਂ ਛੱਡ ਮਾਰਦੀ ਹੈ।
ਹਾਂ, ਜਮਾਂ ਨੀ ਮਾਰਦੀ।
ਦੱਸਿਓ ਬਾਈ ਕਮੈਂਟ ਕਰਕੇ ਇਹ ਗੱਲ ਸਹੀ ਹੈ ਕਿ ਨਹੀਂ। ਇਹ ਕਹਿੰਦੇ ਬੱਚੀ ਕੋਲੇ ਬੰਨਣੀ ਪੈਂਦੀ ਜਦੋਂ ਧਾਰ ਕੱਢਣੀ ਉੱਥੇ, ਤੇ ਫੇਰ ਜਾ ਕੇ ਦੁੱਧ ਲਾਉਂਦੀ ਆ ਗਾਂ, ਫੇਰ ਚੋਈ ਜਾਂਦੀ ਆ। ਠੀਕ ਆ। ਤੇ ਹੁਣ ਆਪਾਂ ਗਊਸ਼ਾਲਾ ਨਾ ਵੇਖਦੇ ਹਾਂ, ਹੁਣ ਟਾਈਮ ਜ਼ਿਆਦਾ ਹੋ ਗਿਆ ਚੱਲ ਕੇ, ਨਹੀਂ ਹੋਈ ਨਾ ਹੋਏ ਸ਼ਾਰਟ ਪਾ ਕੇ ਤੁਹਾਨੂੰ ਦਿਖਾ ਦਾਂਗੇ ਬਾਈ। ਚੱਲਦੇ ਆਂ ਫਿਰ ਉੱਥੇ। ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨੂੰ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜੀ ਉਸ ਵੀਡੀਓ ਕਿੱਦਾਂ ਲੱਗੀ। ਬਾਏ।
ਬਾਏ।